ਦਿਮਾਗ ਤੁਹਾਡਾ ਘੋੜੇ ਵਾਂਗ ਭੱਜੂ, ਛੇਤੀ ਛੇਤੀ ਡੀਮੋਟੀਵੇਟ ਨਹੀਂ ਹੁੰਦਾ, ਜਿੱਧਰ ਨੂੰ ਮਰਜ਼ੀ ਛੱਡ ਲਿਓ ਕਿਸੇ ਵੀ ਕੰਮ ਨੂੰ, ਕਿਉਂਕਿ ਮਾਈਂਡ ਸੈੱਟ ਬਹੁਤ ਜ਼ਰੂਰੀ ਆ। ਜੇ ਇਹ ਨਹੀਂ ਹੈਗਾ ਨਾ ਤਾਂ ਸਰੀਰ ਵੀ ਨਹੀਂ ਬਣਦਾ, ਬਾਕੀ ਕੰਮ ਕਾਰ ਤਾਂ ਫਿਰ ਬਹੁਤ ਦੂਰ ਰਹਿ ਜਾਂਦੇ ਆ। ਤੇ ਜਿਹੜੇ ਬੰਦੇ ਨੂੰ ਮਾੜੀ ਮਾੜੀ ਗੱਲ ਤੇ ਡਿਪਰੈਸ਼ਨ ਹੋ ਜਾਂਦੀ ਆ ਨਾ, ਉਹ ਜ਼ਰੂਰ ਇਹ ਵੀਡੀਓ ਐਂਡ ਤੱਕ ਦੇਖਣ, ਕਿਉਂਕਿ ਅੱਜ ਤੁਹਾਨੂੰ ਡਾਈਟ ਤੇ ਕੁਝ ਲਾਈਫ ਸਟਾਈਲ ਦੀਆਂ ਆਦਤਾਂ ਤੇ ਐਕਸਰਸਾਈਜ਼ ਦੇ ਸਾਇੰਟੀਫਿਕਲੀ ਰੀਜ਼ਨ ਦੱਸਣੇ ਨੇ ਕਿ ਕਿਵੇਂ ਆਪਣੇ ਬ੍ਰੇਨ ਤੇ ਇਹ ਚੀਜ਼ਾਂ ਦਾ ਅਸਰ ਆ। ਕਿਉਂਕਿ ਮੈਨੂੰ ਇੱਕ ਵਾਰ ਨਾ ਬਹੁਤ ਖਤਰਨਾਕ ਡਿਪਰੈਸ਼ਨ ਹੋ ਕੇ ਚਲੀ ਗਈ ਆ ਦਸਵੀਂ ਬਾਰ੍ਹਵੀਂ ਦੇ ਵਿੱਚ। ਮੈਂ ਦੋ ਤਿੰਨ ਮੰਥ ਲੁਧਿਆਣੇ ਦਵਾਈ ਵੀ ਲਿੱਤੀ ਸੀਗੀ। ਡਾਕਟਰ ਮੈਨੂੰ ਕਹਿੰਦਾ ਕਹਿੰਦਾ ਹਾਂ ਵੀ ਉਹਨੇ ਦੇਖਿਆ ਵੀ ਬੰਦਾ ਡਾਊਨ ਲੱਗਦਾ। ਉਹ ਪੁੱਛਦੇ ਹੁੰਦੇ ਨੇ ਕਿ ਦੇਖਾਂ ਯਾਰ ਬੰਦੇ ਦਾ ਅੱਗੇ ਗੋਲ ਕੀ ਆ, ਵੀ ਕਿੰਨੇ ਲੈਵਲ ਤੱਕ ਇਹ ਡਿਪਰੈਸ਼ਨ 'ਚ ਆ। ਮੈਨੂੰ ਕਹਿੰਦਾ ਤਾਂ ਅੱਗੇ ਕੀ ਕਰਨਾ? ਅੱਗੇ ਤਾਂ ਹੁਣ ਜਿਹੜਾ ਬੰਦਾ ਮੋਟੀਵੇਟ ਆ ਉਹੀ ਕੁਛ ਸੋਚਦਾ ਨਾ, ਮੈਂ ਪੜ੍ਹਨਾ, ਮੈਂ ਆਹ ਕਰਨਾ। ਮੈਂ ਕਿਹਾ ਯਾਰ ਅੱਗੇ ਕੀ ਕਰਨਾ ਡਾਕਟਰ ਸਾਹਿਬ? ਮੈਂ ਜ਼ਿੰਦਗੀ ਖਤਮ ਆ। ਉਹਨੇ ਦੇਖ ਲਿਆ ਵੀ ਬੰਦਾ ਗਿਰਿਆ ਹੀ ਹੋਇਆ ਆ। ਤੇ ਇਹੀ ਡਿਪਰੈਸ਼ਨ ਕਿਸੇ ਨੂੰ ਵੀਹ ਪਰਸੈਂਟ ਆ, ਕਿਸੇ ਨੂੰ ਤੀਹ ਪਰਸੈਂਟ ਆ, ਤਾਂ ਹੀ ਆਪਾਂ ਕਿਸੇ ਕੰਮ 'ਚ ਕਾਮਯਾਬ ਨਹੀਂ ਹੁੰਦੇ। ਪਹਿਲਾਂ ਸ਼ੁਰੂ ਕਰਦੇ ਹਾਂ ਆਪਾਂ ਡਾਈਟ ਤੋਂ, ਫਿਰ ਆਪਾਂ ਐਂਡ ਤੇ ਐਕਸਰਸਾਈਜ਼ ਦੀ ਵੀ ਗੱਲ ਕਰਾਂਗੇ। ਕਿਉਂਕਿ ਜੱਦੀ ਮੈਨੂੰ ਉਹ ਚੀਜ਼ ਹੋਈ ਸੀ, ਉਸ ਤੋਂ ਬਾਅਦ ਮੈਂ ਫੂਡ ਤੇ ਬਹੁਤ ਜ਼ੋਰ ਦਿੱਤਾ। ਮੈਂ ਕਿਹਾ ਯਾਰ, ਕਿਉਂਕਿ ਉਦੋਂ ਮੈਂ ਔਖਾ ਬਹੁਤ ਹੋਇਆ, ਮੈਂ ਕਿਹਾ ਯਾਰ ਇਹ ਕੰਮ ਨਹੀਂ ਕਰਨਾ ਹੁਣ। ਹੁਣ ਦਿਮਾਗ ਨੂੰ ਇੰਨਾ ਤਕੜਾ ਕਰ ਲਓ, ਇੰਨਾ ਸਟਰੋਂਗ ਕਰ ਲਓ ਨਾ ਕਿ ਛੇਤੀ ਛੇਤੀ ਕੋਈ ਸਟ੍ਰੈਸ ਆ ਜਾਵੇ ਕੋਈ ਕੰਮਾਂ ਕਾਰਾਂ ਦਾ ਜਾਂ ਉੱਦਾਂ ਛੇਤੀ ਛੇਤੀ ਇਹ ਡਾਊਨ ਨਾ ਪਵੇ। ਤੇ ਫੂਡ ਦੇ ਵਿੱਚ ਤੁਸੀਂ ਕੀ ਕਰਨਾ? ਸਭ ਤੋਂ ਪਹਿਲਾਂ ਤਾਂ ਓਮੇਗਾ ਥ੍ਰੀ ਫੈਟੀ ਐਸਿਡ ਜ਼ਿਆਦਾ ਰੱਖਣਾ। ਉਹ ਤੁਹਾਨੂੰ ਬਦਾਮਾਂ ਚੋਂ, ਅਖਰੋਟਾਂ ਚੋਂ, ਹੈਲਦੀ ਫੈਟ ਸਮਝ ਲਓ ਤੁਸੀਂ, ਆਵਾਕਾਡੋ ਜਿਵੇਂ, ਇਹਦੇ 'ਚ ਵੀ ਹੈਲਦੀ ਫੈਟ ਆਉਂਦੀ ਆ, ਕਿਉਂਕਿ ਬ੍ਰੇਨ ਲਈ ਹੈਲਦੀ ਫੈਟ ਬਹੁਤ ਜ਼ਰੂਰੀ ਆ। ਦੇਸੀ ਘਿਓ ਹੋ ਗਿਆ। ਪਰ ਇਹਨਾਂ ਸਾਰੀਆਂ ਫੈਟਾਂ ਤੋਂ ਵੱਧ ਜ਼ਰੂਰੀ ਕੀ ਆ? ਓਮੇਗਾ ਥ੍ਰੀ ਫੈਟੀ ਐਸਿਡ। ਜਾਂ ਫਿਰ ਵਧੀਆ ਕੁਆਲਿਟੀ ਦਾ ਸਪਲੀਮੈਂਟ ਐਡ ਕਰਕੇ ਰੱਖੋ। ਉੱਦਾਂ ਤਾਂ ਇਹ ਅਖਰੋਟਾਂ 'ਚ ਬਹੁਤ ਹੁੰਦਾ, ਜਾਂ ਅਖਰੋਟ ਖਾ ਲਓ ਜਾਂ ਵਧੀਆ ਕੁਆਲਿਟੀ ਦਾ ਸਪਲੀਮੈਂਟ ਫਿਸ਼ ਆਇਲ ਜਾਂ ਓਮੇਗਾ ਥ੍ਰੀ ਐਡ ਕਰੋ, ਜਾਂ ਫਿਰ ਬਾਹਰਲੀਆਂ ਕੰਟਰੀ ਦੇ ਵਿੱਚੋਂ ਹਫ਼ਤੇ 'ਚ ਇੱਕ ਦੋ ਵਾਰ ਸੈਲਮਨ ਫਿਸ਼, ਇਹ 'ਚ ਹਾਈ ਹੁੰਦਾ। ਨੰਬਰ ਦੋ ਤੇ ਪ੍ਰੋਬਾਇਓਟਿਕ ਰਿਚ ਫੂਡ, ਦਹੀਂ ਸਭ ਤੋਂ ਬੈਸਟ। ਇਹਦੇ ਵਿੱਚ ਹੈਲਦੀ ਬੈਕਟੀਰੀਆ ਹੁੰਦੇ ਨੇ ਜਿਹੜੇ ਕਿ ਢਿੱਡ ਲਈ ਬਹੁਤ ਜ਼ਰੂਰੀ ਨੇ। ਹੁਣ ਢਿੱਡ ਤੇ ਬ੍ਰੇਨ ਦਾ ਕਨੈਕਸ਼ਨ ਆਪਸ ਦੇ ਵਿੱਚ ਹੈ, ਤਾਂ ਹੀ ਮੈਂ ਤੁਹਾਨੂੰ ਰੋਕਦਾ ਹੁੰਦਾ ਕਿ ਗਲਤ ਫੂਡ ਨਾ ਖਾਓ, ਸ਼ੂਗਰ ਕੁਇਟ ਕਰ ਦਿਓ। ਇਨਫਲੇਮੇਸ਼ਨ ਹੁੰਦੀ ਆ, ਬ੍ਰੇਨ ਦੇ ਰਿਸੈਪਟਰ ਨੇ ਜੋ ਜਦੋਂ ਤੁਸੀਂ, ਕਿਉਂਕਿ ਇਨਸੂਲਿਨ ਇਕੱਲੇ ਇਕੱਲੇ ਬਾਡੀ ਦੇ ਸੈੱਲ ਤੱਕ ਆਪਣਾ ਪਾਵਰ, ਆਪਣੀ ਸੋਰਸ ਆਫ ਐਨਰਜੀ ਲੈ ਕੇ ਜਾਂਦਾ ਨਾ, ਤਾਂ ਤੁਹਾਡੇ ਮਸਲ ਵਧੀਆ ਯੂਜ਼ ਕਰ ਪਾਉਂਦੇ ਨੇ। ਤੁਸੀਂ ਚੀਨੀ ਖਾ ਖਾ ਕੇ ਜਾਂ ਸਿੰਪਲ ਸ਼ੂਗਰ ਖਾ ਖਾ ਕੇ, ਬੈਡ ਫੂਡ ਖਾ ਕੇ ਜੇ ਉਹ ਚੀਜ਼ ਬੰਦ ਕਰ ਲਈ ਤਾਂ ਤੁਹਾਡੇ ਬ੍ਰੇਨ ਤੱਕ ਉਹ ਗਲੂਕੋਜ਼ ਨਹੀਂ ਜਾਣੀ, ਜਿਹਨੂੰ ਕਹਿੰਦੇ ਨੇ ਟਾਈਪ ਥ੍ਰੀ ਡਾਇਬਟੀਜ਼, ਕਿ ਬ੍ਰੇਨ ਨੂੰ ਹੁਣ ਉਹਦੀ ਖੁਰਾਕ ਨਹੀਂ ਮਿਲ ਰਹੀ। ਹਰ ਇੱਕ ਬੰਦਾ ਕਹਿੰਦਾ ਯਾਰ ਕਾਰਬ ਨੂੰ ਕਿਉਂ ਮਾੜਾ ਕਹਿਤਾ, ਕਾਰਬ ਤਾਂ ਮੇਨ ਸੋਰਸ ਆ। ਮੇਨ ਸੋਰਸ ਤਾਂ ਤਾਂ ਹੀ ਆ ਨਾ ਜੇ ਇਨਸੂਲਿਨ ਲੈ ਕੇ ਜਾਊ ਉੱਥੇ ਤੱਕ। ਮੇਨ ਸੋਰਸ ਤਾਂ ਤਾਂ ਜੇ ਵਧੀਆ ਕਾਰਬ ਖਾਂਦੇ ਆ, sweet potato, brown rice, quinoa, red potato, ਦਾਲਾਂ ਸਬਜ਼ੀਆਂ, ਫਿਰ ਵਧੀਆ ਕੰਮ ਕਰੂਗਾ ਉਹ। ਤੇ ਬਾਕੀ ਜਿਹੜਾ ਪ੍ਰੋਸੈਸ ਫੂਡ ਹੁਣ ਤੁਸੀਂ ਖਾ ਲਿਆ, ਉਹਨੇ ਤੁਹਾਡੇ ਕੀ ਕਰਨਾ? ਉਹਨੇ ਢਿੱਡ ਦੇ ਵਿੱਚ ਤੁਹਾਡੇ ਮਾੜੇ ਬੈਕਟੀਰੀਆ ਬਣਨੇ ਸ਼ੁਰੂ ਹੋ ਜਾਣੇ ਨੇ। ਤਾਂ ਫਿਰ ਕੀ ਹੋਊਗਾ? ਜਿਵੇਂ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਢਿੱਡ ਤੇ ਬ੍ਰੇਨ ਦਾ ਤਾਂ ਕਨੈਕਸ਼ਨ ਆ। ਤੁਹਾਡਾ ਢਿੱਡ ਦੁਖਦਾ ਹੋਵੇ, ਤੁਸੀਂ ਦੇਖਿਆ ਹੋਊਗਾ, ਜੇ ਕਿਸੇ ਨੂੰ ਕਬਜ਼ ਵੀ ਹੋਈ ਆ, ਹਰ ਇੱਕ ਬੰਦੇ ਨੂੰ ਕਿਤੇ ਨਾ ਕਿਤੇ ਹੋਈ ਹੋਊਗੀ, ਉਹ ਐਕਸਪੀਰੀਅੰਸ ਕਰਦਾ, ਓਨਾ ਟਾਈਮ ਉਹਦਾ ਦਿਮਾਗ ਨਹੀਂ ਕੰਮ ਕਰਦਾ, ਇੱਥੇ ਹੀ ਫਿਰੀ ਜਾਂਦਾ ਉਹ ਨਾ ਯਾਰ ਸਰੀਰ ਨਹੀਂ ਖੋਲ੍ਹਿਆ, ਗੈਸ ਫਿਰ ਉੱਤੇ ਨੂੰ ਚੜ੍ਹੀ ਜਾਂਦੇ ਦਿਮਾਗ ਚੋਂ। ਤਾਂ ਕਰਕੇ ਢਿੱਡ ਦੀ ਹੈਲਥ ਬਹੁਤ ਜ਼ਰੂਰੀ ਆ। ਜ਼ਿਆਦਾ ਵੈਜੀਟੇਬਲ ਖਾਏਂਗੇ, ਉਹ ਸ਼ਾਰਟ ਚੈਨ ਫੈਟੀ ਐਸਿਡ ਮਿਲਣਗੇ, ਦੇਸੀ ਘਿਓ ਢਿੱਡ ਦੀ ਹੈਲਥ ਲਈ ਵਧੀਆ। ਇਨਫਲੇਮੇਸ਼ਨ ਕਰਨ ਵਾਲੇ ਫੂਡ ਨਹੀਂ ਖਾਣੇ ਜਿਹੜੇ ਜਾ ਕੇ ਢਿੱਡ 'ਚ ਸੋਜ ਕਰਦੇ ਨੇ, ਕਿਉਂਕਿ ਇੱਦਾਂ ਦਾ ਫੂਡ ਸਿੱਟ ਲੈਂਦੇ ਸਰੀਰ 'ਚ, ਸਰੀਰ ਨੂੰ ਤਾਂ ਪਤਾ ਨਹੀਂ ਕੀ ਕਰਨਾ, ਫਿਰ ਉੱਥੇ ਜਾ ਕੇ ਉਹ ਇਨਫਲੇਮੇਸ਼ਨ ਕਰਦਾ ਇਮਿਊਨ ਸਿਸਟਮ ਤੁਹਾਡਾ ਵੀ ਆ ਕੀ ਆ ਗਿਆ ਯਾਰ।
ਹੁਣ ਆਲੂ ਚਲਿਆ ਗਿਆ ਇੱਕ, ਇੱਕ ਚਿਪਸ ਚਲਿਆ ਗਿਆ, ਆਲੂ ਨੂੰ ਹੋਰ ਹਿਸਾਬ ਨਾਲ ਲੈਣਾ ਬਾਡੀ ਨੇ, ਚਿਪਸ ਨੂੰ ਹੋਰ ਹਿਸਾਬ ਨਾਲ ਲੈਣਾ, ਉਹਨੇ ਕਹਿਣਾ ਆਹ ਕੀ ਆ ਗਿਆ। ਤਾਂ ਕਰਕੇ ਰੀਅਲ ਫੂਡ ਖਾਓ, ਫਲ ਫਰੂਟ ਖਾਓ, ਕਿਉਂਕਿ ਇਹਨਾਂ ਦੇ ਵਿੱਚ ਐਂਟੀ ਆਕਸੀਡੈਂਟ ਹੁੰਦੇ ਨੇ, ਤੁਹਾਡੇ ਬ੍ਰੇਨ ਤੋਂ ਸਟ੍ਰੈਸ ਘਟਦਾ। ਜਿੰਨਾ ਟਾਈਮ ਤੁਸੀਂ ਗਲਤ ਚੀਜ਼ਾਂ ਖਾਂਦੇ ਹੋ, ਤੁਹਾਡੇ ਸਰੀਰ ਨੇ ਤਾਂ ਅਸਲੀ ਕੰਮ ਕਰਨਾ ਹੀ ਨਹੀਂ, ਉਹਨੇ ਉਹਨਾਂ ਨੂੰ ਠੀਕ ਕਰਦੇ ਨਹੀਂ ਫਿਰੀ ਜਾਣਾ। ਦਿਮਾਗ ਤਾਂ ਤਾਂ ਕੰਮ ਕਰੂ ਨਾ ਜੇ ਬਾਕੀ ਪਾਰਟ ਠੀਕ ਹੋਣਗੇ। ਜੇ ਤਾਂ ਤੁਸੀਂ ਆਪਣੇ ਉਰੇ ਤੱਤਾ ਲਾਤਾ, ਆ ਮਾਈਕ ਹਿੱਲ ਗਿਆ, ਮੈਂ ਵੀ ਥੋੜ੍ਹਾ ਤੱਤਾ ਹੋ ਗਿਆ ਸੀ। ਜੇ ਤੁਸੀਂ ਆਪਣੇ ਇੱਥੇ ਕੁਛ ਤੱਤਾ ਲਾਤਾ ਤਾਂ ਤੁਹਾਡੇ ਬ੍ਰੇਨ ਨੇ ਕੀ ਕਰਨਾ, ਉਹਨੇ ਇੱਥੇ ਤੱਕ ਚਲੇ ਜਾਣਾ ਵੀ ਇੱਥੇ ਕੁਛ ਲੱਗਿਆ। ਤਾਂ ਕਰਕੇ ਇਹਨੂੰ ਕਿਤੇ ਕਿਤੇ ਨਾ ਹੀ ਲਾਈਏ, ਇਹਨੂੰ ਆਪਦਾ ਕੰਮ ਹੀ ਕਰ ਲੈਣ ਦੀ ਹੈ, ਮਤਲਬ ਬਾਡੀ ਨੂੰ ਤੰਗ ਨਾ ਕਰੀਏ। ਤੇ ਹੁਣ ਆ ਜਾਓ ਐਕਸਰਸਾਈਜ਼ ਤੇ, ਇਸ ਤੋਂ ਬਾਅਦ ਚੱਲਾਂਗੇ ਆਪਾਂ ਲਾਈਫ ਸਟਾਈਲ, ਉਹਦੇ ਵਿੱਚ ਕੀ ਚੇਂਜ ਕਰਨਾ। ਹੁਣ ਬੰਦੇ ਐਕਸਰਸਾਈਜ਼ ਸਿਰਫ ਕਰਦੇ ਨੇ ਡੌਲੇ ਬਣਾਉਣ ਲਈ, ਸਰੀਰ ਬਣਾਉਣਾ ਜੀ, ਪਰ ਇਹ ਕਿਸੇ ਵੀ ਏਜ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਈਵਨ ਬੱਚਿਆਂ ਤੋਂ ਲੈ ਕੇ, ਛੂਹਣ ਛੜੀਕੇ ਤੋਂ ਲੈ ਕੇ, ਬਾਂਦਰ ਕੀਲੇ ਤੋਂ ਲੈ ਕੇ ਨਾ ਬੁਢਾਪੇ ਦੇ ਵਿੱਚ ਤੁਰਨ ਤੱਕ ਤੁਸੀਂ ਆ ਜਾਂਦੇ ਹੋ, ਜਾਂਘੇ 'ਚ ਆ ਜਾਂਦੇ ਹੋ, ਸਾਰੀਆਂ ਸਾਰੀਆਂ ਹੀ ਸਟੇਜਾਂ ਵਿੱਚ ਲਾਈਫ ਦੇ ਵਿੱਚ ਐਕਸਰਸਾਈਜ਼ ਬਹੁਤ ਜ਼ਰੂਰੀ ਆ। ਕਿਉਂਕਿ ਜਦੋਂ ਐਕਸਰਸਾਈਜ਼ ਕਰਦੇ ਹੋ ਆਪਣੀ ਬਾਡੀ ਦੇ ਵਿੱਚ ਨਾ ਐਂਡੋਰਫਿਨ ਰਿਲੀਜ਼ ਹੁੰਦੇ ਨੇ, ਜੋ ਕਿ ਫੀਲ ਤੁਹਾਨੂੰ ਗੁੱਡ ਕਰਾਉਂਦੇ ਨੇ, ਅਤੇ ਤੁਹਾਡੀ ਬਾਡੀ ਜਿਹੜੀ ਗਲੂਕੋਸ਼ ਆ ਉਹਨੂੰ ਬੈਟਰ ਯੂਜ਼ ਕਰਦੀ ਰਹਿੰਦੀ ਆ, ਆਕਸੀਜਨ ਤੁਹਾਡੀ ਸਾਰੀ ਬਾਡੀ 'ਚ ਜਾਂਦੀ ਰਹਿੰਦੀ ਆ, ਬਲੱਡ ਫਲੋ ਤੁਹਾਡੀ ਬਾਡੀ 'ਚ ਇਕੱਲੇ ਇਕੱਲੇ ਪਾਰਟਾਂ 'ਚ ਵੱਧਦਾ, ਅਤੇ ਤੁਹਾਡਾ ਮੂਡ ਵੀ ਹੈਪੀ ਰਹਿੰਦਾ ਇਹ ਚੀਜ਼ਾਂ ਨਾਲ। ਫਿਰ ਸਪੈਸ਼ਲ ਜੇ ਲੈੱਗ ਦਾ ਵਰਕਆਊਟ ਕਰਦੇ ਹੋ, ਕਿਉਂਕਿ ਲੱਤਾਂ 'ਤੇ ਵਰਕਆਊਟ ਕਰਨਾ ਸਿੱਧਾ ਹੀ ਟੈਸਟਾਸਟਰੋਨ ਅਪ ਜਾਂਦਾ ਅਤੇ ਗਰੋਥ ਹਾਰਮੋਨ। ਹੁਣ ਇਹ ਜਿਹੜੇ ਹਾਰਮੋਨ ਨੇ ਇਹ ਫੀਲ ਗੁੱਡ ਹਾਰਮੋਨ ਨੇ, ਇਹ ਤੁਹਾਨੂੰ ਮੋਟੀਵੇਟ ਕਰਨ ਵਾਲੇ ਹਾਰਮੋਨ। ਮੈਂ ਇੱਕ ਰੀਲ ਵੀ ਬਣਾਈ ਸੀ, ਕਾਫੀ ਚੱਲੀ ਸੀ, ਮੈਂ ਕਿਹਾ ਸੀ ਵੀ ਜਿਹੜੇ ਬੰਦੇ ਨੂੰ ਸਰੀਰ ਦਾ ਸ਼ੌਂਕ ਪੈ ਗਿਆ ਨਾ, ਉਹਨੂੰ ਛੇਤੀ ਤੋਂ ਛੇਤੀ ਡਿਪਰੈਸ਼ਨ ਨਹੀਂ ਹੋਊਗੀ, ਉਹਨੂੰ ਛੇਤੀ ਤੋਂ ਛੇਤੀ ਉਹ ਡਾਊਨ ਨਹੀਂ ਪਊ, ਡਿਪਰੈਸ਼ਨ ਨਹੀਂ ਹੋਊਗੀ। ਉਹਦਾ ਚਾਹੇ ਸਰੀਰ ਵੱਡਾ ਛੋਟਾ, ਉਹ ਤਾਂ ਆਪਣੇ ਸਰੀਰ ਦੀ ਚਾਅ ਬਹੁਤ ਕਰ ਜਾਂਦਾ। ਅਲੱਗ ਨਾ ਹੋਰ ਕੁਛ ਨਹੀਂ, ਸਰੀਰ ਤਾਂ ਹੈਗਾ ਨਾ। ਅਤੇ ਹੁਣ ਗੱਲ ਕਰਦੇ ਹਾਂ ਜਿਹੜੀ ਲਾਈਫ ਸਟਾਈਲ ਚੇਂਜ ਆ, ਚਾਹੇ ਉਹ ਬਾਹਰਲੇ ਮੁਲਕਾਂ ਦੇ ਵਿੱਚ ਅਗਲਾ ਕਹਿੰਦਾ ਯਾਰ ਸਟਰੈਸ ਆ, ਜੇ ਵੋ ਆ, ਆਪਣੀ ਸੋਚ ਉੱਚੀ ਰੱਖਿਆ ਕਰੋ। ਜੇ ਤੁਸੀਂ ਅੱਜ ਕਿਸੇ ਵੀ ਸਟਰਗਲ ਦੇ ਵਿੱਚੋਂ, ਤਾਂ ਤੁਸੀਂ ਇਹ ਸੋਚਿਆ ਕਰੋ ਕਿ ਇਹ ਮੇਰਾ ਰਾਸਤਾ, ਮੈਂ ਇੱਕ ਪਹਾੜ 'ਤੇ ਚੜ੍ਹ ਰਿਹਾ, ਇਹ ਰਾਸਤਾ ਔਖਾ, ਪਰ ਜਦੋਂ ਮੈਂ ਉੱਪਰ ਚਲਿਆ ਗਿਆ ਤਾਂ ਮੈਨੂੰ ਬਹੁਤ ਵਧੀਆ ਫੀਲਿੰਗ ਆਉਣੀ ਆ। ਕਿਉਂਕਿ ਜਿਹੜਾ ਵੀ ਟਾਈਮ ਹੁੰਦਾ ਔਖਾ, ਇਹ ਟੈਂਪਰੇਰੀ ਹੁੰਦਾ। ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਵੀ ਕਿੰਨੀਆਂ ਤੁਰ ਕੇ, ਕਿੰਨੀ ਮਿਹਨਤ ਕਰ ਕਰ ਉਦਾਸੀਆਂ ਕੀਤੀਆਂ ਸੀ ਸਾਰੇ ਕਿਤੇ ਜਾ ਕੇ। ਸੋ ਸੌਖੀ ਚੀਜ਼ ਨਹੀਂ ਮਿਲਣੀ ਤੁਹਾਨੂੰ ਕੋਈ ਵੀ ਚੀਜ਼। ਜਿਹੜੀ ਚੀਜ਼ ਸੌਖੀ ਆ ਨਾ, ਨਾ ਤਾਂ ਉਹਦਾ ਸਵਾਦ ਆਉਂਦਾ, ਨਾ ਉਹ ਸਮਝ ਲਓ ਕਿ ਤੁਸੀਂ ਫੀਲਿੰਗ ਗੁੱਡ ਦਿੰਦਾ। ਔਖੀ ਚੀਜ਼ 'ਚ ਸਵਾਦ ਆ। ਤਾਂ ਕਰਕੇ ਮੰਜ਼ਿਲ ਦਾ ਸਵਾਦ ਲੈਂਦੇ ਜਾਓ, ਡਾਊਨ ਨਹੀਂ ਪੈਣਾ। ਤੁਹਾਡੇ ਹਾਲਾਤ ਸਦਾ ਹੀ ਉੱਦਾਂ ਦੇ ਨਹੀਂ ਰਹਿੰਦੇ ਜੇ ਮਿਹਨਤ ਕਰਦੇ ਹੋ। ਬਲੀਵ ਬਹੁਤ ਤਕੜੀ ਚੀਜ਼ ਆ। ਇਹੋ ਜਿਹਾ ਥੋਟ ਲੈ ਕੇ ਚੱਲੋ ਜਿਹੜਾ ਤੁਹਾਨੂੰ ਅੱਜ ਲੱਗਦਾ ਕਿ ਇਹ ਸੱਚ ਨਹੀਂ, ਕਹਿੰਦਾ ਵਿਸ਼ਵਾਸ ਤੁਹਾਡਾ ਕੀਤਾ ਉਹ ਚੀਜ਼ ਨੂੰ ਅੱਗੇ ਜਾ ਕੇ ਸੱਚ ਵੀ ਕਰ ਸਕਦਾ। ਜੇ ਤੁਸੀਂ ਪਹਿਲੀ ਸੱਚ ਮੰਨ ਲਿਆ ਕਿ ਉਹ ਤਾਂ ਯਾਰ ਬਾਹਲੀ ਬੜੀ ਚੀਜ਼ ਆ ਵੀ ਵਿਸ਼ਵਾਸ ਤੁਸੀਂ ਕਰਿਆ ਨਹੀਂ, ਫਿਰ ਤੁਸੀਂ ਅੱਗੇ ਨਹੀਂ ਵੱਧ ਸਕਦੇ। ਹੁਣ ਤੁਸੀਂ ਲਾਈਫ ਦੇ ਵਿੱਚ ਨਾ ਪਹਿਲਾਂ ਤਾਂ ਉਹ ਕੰਮ ਡਿਸਾਈਡ ਕਰੋ ਜਿਹੜਾ ਕੰਮ ਤੁਹਾਨੂੰ ਪਸੰਦ ਆ। ਇਹ ਕਿਉਂ? ਹੁਣ ਤੁਸੀਂ ਸੋਚੋਗੇ ਯਾਰ ਬਾਈ ਜਿਹੜਾ ਸਾਨੂੰ ਕੰਮ ਪਸੰਦ ਆ ਉਹਦੀ ਤਾਂ ਅੱਗੇ ਕੋਈ ਸਕੋਪ ਨਹੀਂ, ਉਹਦੀ ਤਾਂ ਕੋਈ ਵੈਲਿਊ ਨਹੀਂ, ਉਹ 'ਚ ਤਾਂ ਅਸੀਂ ਕਾਮਯਾਬ ਨਹੀਂ ਹੋ ਸਕਦੇ, ਫਲਾਣਾ ਇਹ ਚੀਜ਼ ਕਰਦਾ ਉਹ ਉੱਥੇ ਕਾਮਯਾਬ ਆ, ਉਹਦਾ ਕੰਮ ਵਧੀਆ, ਇਹ ਚੀਜ਼ ਨਹੀਂ। ਨਾਈਕ ਵੀ ਇੱਕ ਜਿਵੇਂ ਕਹਿੰਦੇ ਨੇ ਮੋਚੀ ਨੇ, ਮੋਚੀ ਨਾਈਕ ਵਾਲੇ, ਪਰ ਬੂਟ ਦੇਖ ਲਓ ਹੁਣ ਸ਼ੂ, ਅਤੇ ਫਿਰ ਉੱਥੋਂ ਬਾਅਦ ਕੱਪੜੇ 'ਤੇ ਆ ਗਏ। ਕੰਮ ਕੋਈ ਵੀ ਆ, ਜਿਹੜੇ ਕੰਮ 'ਚ ਤੁਹਾਨੂੰ ਸ਼ੌਂਕ ਆ ਉਹਦੇ ਵਿੱਚ ਤੁਸੀਂ ਛੇਤੀ ਛੇਤੀ ਥੱਕਦੇ ਨਹੀਂ। ਤਾਂ ਜੇ ਥੱਕਦੇ ਨਹੀਂ, ਤੁਹਾਨੂੰ ਕੰਮ ਪਸੰਦ ਆ, ਤਾਂ ਇਹਦਾ ਮਤਲਬ ਤੁਸੀਂ ਉਹ ਕੰਮ ਨੂੰ ਕਾਮਯਾਬ ਬਣਾ ਲੈਣਾ।
ਇਹ ਨਾ ਸੋਚੋ ਕਿ ਇਹ ਚਾਹੇ ਛੋਟਾ ਹੀ ਆ, ਚਾਹੇ ਉਹ ਪੈਂਚਰ ਲਾਉਣ ਵਾਲਾ ਕੰਮ ਹੀ ਹੋਵੇ, ਉਹ ਤੋਂ ਤੁਸੀਂ ਬਹੁਤ ਕੁਛ ਕਰ ਸਕਦੇ ਹੋ। ਟਾਇਰਾਂ ਦੀਆਂ ਦੁਕਾਨਾਂ ਪਤਾ ਕਿੱਡੀਆਂ ਕਿੱਡੀਆਂ ਲੋਕ ਪਾਈ ਬੈਠੇ ਨੇ। ਮਤਲਬ ਕੋਈ ਵੀ ਕੰਮ ਹੋਵੇ, ਜਿਹੜਾ ਤੁਹਾਨੂੰ ਪਸੰਦ ਆ ਕੰਮ, ਉਹ ਕੰਮ ਨੂੰ ਤੁਸੀਂ ਸਿਰੇ 'ਤੇ ਲਿਜਾ ਸਕਦੇ ਹੋ, ਕਿਉਂਕਿ ਉਹਦੇ 'ਤੇ ਤੁਹਾਡਾ ਮਨ ਆ, ਤੁਸੀਂ ਫੁੱਲ ਡੈਡੀਕੇਸ਼ਨ ਦੇਣੀ ਆ। ਉਹ ਉਹਦੇ ਵਿੱਚ ਤੁਸੀਂ ਪੰਦਰਾਂ ਘੰਟੇ ਕੰਮ ਕਰਕੇ ਵੀ ਥੱਕੋਗੇ ਨਹੀਂ। ਤਾਂ ਕਰਕੇ ਮਨ ਭਾਉਂਦਾ ਕੰਮ ਕਰੋ, ਚਾਹੇ ਉਹ ਤੁਹਾਨੂੰ ਅੱਜ ਕੰਮ ਮਾੜਾ ਹੀ ਲੱਗਦਾ। ਕੰਮ ਮਾੜੇ ਚੰਗੇ ਨਹੀਂ ਹੁੰਦੇ, ਤੁਸੀਂ ਉਹਨੂੰ ਤਕੜਾ ਬਣਾਉਣਾ ਹੁੰਦਾ। ਬ੍ਰਾਂਡ ਪਹਿਲੀ ਨਹੀਂ ਗਿਆ ਹੁੰਦਾ, ਬ੍ਰਾਂਡ ਬਣਾਉਣੇ ਪੈਂਦੇ ਨੇ। ਤੁਸੀਂ ਖੁਦ ਇੱਕ ਬ੍ਰਾਂਡ ਹੋ। ਨਵੀਆਂ ਚੀਜ਼ਾਂ ਟਰਾਈ ਕਰੋ। ਹੁਣ ਜਿਵੇਂ ਵਿਆਹ ਹੁੰਦਾ, ਕੀਪ ਲਰਨਿੰਗ। ਜਦੋਂ ਵਿਆਹ ਹੁੰਦਾ ਦੋ ਮਹੀਨੇ ਪਏ ਹੁੰਦੇ ਨੇ, ਆਪਾਂ ਨੂੰ ਕਿੰਨਾ ਚਾਅ ਹੁੰਦਾ, ਜਾਗੋ ਆਊਗੀ, ਕੱਪੜੇ ਲੈਣੇ, ਆਪਾਂ ਪੂਰੇ ਓਨੇ ਟਾਈਮ ਲਈ ਮੋਟੀਵੇਟ ਰਹਿੰਦੇ। ਕਿਉਂ ਰਹਿੰਦੇ? ਕਿਉਂਕਿ ਆਪਣੇ ਕੋਲ ਇੱਕ ਟਾਸਕ ਹੁੰਦਾ ਕਿ ਉੱਦਣ ਵਿਆਹ ਹੈ। ਵਿਆਹ ਤੋਂ ਬਾਅਦ ਬੰਦੇ ਦੇ ਡੋਪਾਮੀਨ ਜਿਹੇ ਡਾਊਨ ਪੈ ਜਾਂਦੇ ਨੇ ਦੂਏ ਦਿਨ, ਜੇ ਘਰ 'ਚ ਵਿਆਹ ਹੋਵੇ, ਯਾਰ ਵਿਆਹ ਲੰਘ ਗਿਆ ਹੁਣ ਤਾਂ। ਇਸ ਕਰਕੇ ਇੱਦਾਂ ਹੀ ਜਦੋਂ ਤੁਸੀਂ ਕੋਈ ਨਵੇਂ ਪੰਗੇ ਲਈ ਜਾਂਦੇ ਹੋ, ਨਵੀਆਂ ਕੋਈ ਚੀਜ਼ਾਂ ਸਿੱਖਣ ਦੀ ਟਰਾਈ ਕਰਦੇ ਹੋ, ਤੁਹਾਨੂੰ ਉਹ ਚੀਜ਼ ਦਾ ਚਾਅ ਰਹਿੰਦਾ। ਤਾਂ ਕਰਕੇ ਲਾਈਫ ਚੱਲਦੀ ਰਹਿਣੀ ਚਾਹੀਦੀ, ਨਵੀਆਂ ਨਵੀਆਂ ਚੀਜ਼ਾਂ ਟਰਾਈ ਕਰੋ। ਚਾਹੇ ਤੁਹਾਡੇ ਪੁਰਾਣੇ ਕੰਮ ਕਾਮਯਾਬ ਹੀ ਨੇ, ਉਹਦੇ 'ਚ ਥੋੜ੍ਹਾ ਥੋੜ੍ਹਾ ਬੋਰ ਹੋਣ ਲੱਗ ਗਏ, ਹੋਰ ਕੋਈ ਪੰਗਾ ਲੈ ਲਓ, ਕੋਈ ਚੱਕਰ ਨਹੀਂ। ਕੋਈ ਟਾਸਕ ਤਾਂ ਮਿਲ ਗਿਆ ਨਾ ਆਪਾਂ ਨੂੰ, ਫਿਰ ਉਹ ਕੰਮ ਬਾਰੇ ਪੜ੍ਹੇਂਗੇ, ਉਹ ਸਕਿੱਲ ਡਿਵੈਲਪ ਕਰੇਂਗੇ ਆਪਣੀ, ਬੁੱਕਸ ਪੜ੍ਹੇਂਗੇ, ਨੌਲੇਜ ਇਕੱਠੀ ਕਰੇਂਗੇ। ਪੜ੍ਹਨਾ, ਸਿੱਖਣਾ, ਕੁਛ ਕਰਨਾ ਤਾਂ ਇਹ ਵਧੀਆ ਚੀਜ਼ ਆ। ਹੁਣ ਜੇ ਮੇਰਾ ਕੰਮ ਸੈੱਟ ਆ, ਜ਼ਰੂਰੀ ਥੋੜ੍ਹਾ ਵੀ ਜੇ ਮੇਰੇ ਕੋਲ ਚਾਰ ਪੈਸੇ ਆ ਗਏ ਹੁਣ ਮੈਂ ਹੋਰ ਕੋਈ ਕੰਮ ਹੀ ਨਹੀਂ ਕਰਨਾ। ਮੈਂ ਕੋਈ ਇਹੋ ਜਿਹਾ ਕੰਮ ਕਰ ਲੂੰ ਜਿਹਦੇ ਵਿੱਚ ਚਲੋ ਮੈਨੂੰ ਮੇਰੇ ਕੋਲ ਸਿੱਖਣ ਦੀ ਤਾਂ ਮੇਰੀ ਆਦਤ ਬਣਦੀ ਆ ਨਾ, ਚਾਹੇ ਉਹ ਕੰਮ ਤਾਂ ਮੇਰੇ ਲਈ ਕੋਈ ਹਿਸਾਬ ਕਿਤਾਬ ਹੀ ਨਹੀਂ, ਮੈਂ ਉਹੀ ਪੰਗਾ ਲੈ ਲੈਣਾ ਉਹ 'ਚ। ਮੈਂ ਕਹਿਣਾ ਯਾਰ ਆਹ ਵੀ ਕਰਕੇ ਦੇਖ ਲੈਂਦੇ ਹਾਂ। ਜਿਵੇਂ ਮੰਨ ਲਓ ਕੋਈ ਕੁੱਤੇ ਭਜਾਉਂਦਾ, ਉਹਨੇ ਕਹਤਾ ਚੱਲ ਨਾਲ ਕਬੂਤਰ ਰੱਖ ਕੇ ਦੇਖ ਲੈਂਦੇ ਹਾਂ, ਇਹ ਉਡਾ ਕੇ ਦੇਖ ਲੈਂਦੇ ਹਾਂ, ਜਾਂ ਕੋਈ ਸ਼ੌਂਕ ਆ ਤੁਹਾਡਾ ਜਾਂ ਕੋਈ ਕੰਮ ਆ, ਕੁਛ ਵੀ ਕਰ ਲਓ, ਮਤਲਬ ਕੁਛ ਨਾ ਕੁਛ ਨਵਾਂ ਕਰਦੇ ਰਹੋ। ਅਤੇ ਅੱਗੇ ਸੋਸ਼ਲ ਮੀਡੀਆ, ਸੋਸ਼ਲ ਮੀਡੀਆ ਨੂੰ ਤੁਸੀਂ ਬਹੁਤ ਪਾਵਰਫੁਲੀ ਯੂਜ਼ ਕਰ ਸਕਦੇ ਹੋ। ਤੁਸੀਂ ਇੱਕ ਚੀਜ਼ ਟਰਾਈ ਕਰਕੇ ਦੇਖਿਓ, ਅੱਧਾ ਘੰਟਾ ਤੁਸੀਂ ਰੀਲਾਂ 'ਤੇ ਬਹਿ ਕੇ ਦੇਖ ਲਿਓ, ਅੱਧਾ ਘੰਟਾ ਤੁਸੀਂ ਕੋਈ ਗੁੱਡ ਪੋਡਕਾਸਟ ਦੇਖ ਕੇ ਦੇਖ ਲਿਓ ਜਿਹਦੇ ਵਿੱਚ ਤੁਹਾਨੂੰ ਤੁਹਾਡੇ ਕੰਮ ਦੇ ਰਿਲੇਟਡ ਕੁਛ ਸਿੱਖਣ ਨੂੰ ਮਿਲਦਾ, ਕੋਈ ਪੱਲੇ ਪਾਉਣੇ ਵਾਲੀ ਚੀਜ਼ ਸਿੱਖਦੇ ਹੋ, ਤੁਹਾਨੂੰ ਸਵਾਦ ਦੇਖਿਓ, ਉਹ ਚੀਜ਼ ਤੁਹਾਨੂੰ ਸਟ੍ਰੈਸ ਆਊਟ ਨਹੀਂ ਕਰੂਗੀ ਕਿਉਂਕਿ ਤੁਸੀਂ ਕੰਜ਼ਿਊਮ ਕਰਿਆ, ਸਿੱਖਿਆ। ਜਿਹੜੀ ਅੱਧਾ ਘੰਟਾ ਆਪਾਂ ਵੇਸਟ ਕਰਦੇ ਹਾਂ, ਤੁਹਾਡੇ ਦਿਮਾਗ ਦਾ ਕਚਰਾ ਹੋ ਜਾਂਦਾ, ਯਾਰ ਵੀ ਆਹ ਕੀ ਕਰ ਲਿਆ, ਤਾਂ ਅੱਧਾ ਘੰਟਾ ਖਰਾਬ ਕਰ ਲਿਆ। ਕਿੱਥੇ ਵਧੀਆ ਚੀਜ਼ ਸਿੱਖੀ, ਤੁਹਾਨੂੰ ਮੋਟੀਵੇਟ ਤੁਸੀਂ ਹੋਏਗੇ ਕਿ ਯਾਰ ਅੱਜ ਦੋ ਘੰਟੇ ਦੀ ਅੱਜ ਸੋਸ਼ਲ ਮੀਡੀਆ 'ਤੇ ਕੁਛ ਨਹੀਂ ਕੀਤਾ, ਦੋ ਘੰਟੇ ਅੱਜ ਇੰਟਰਨੈਟ 'ਤੇ ਕੋਈ ਚੀਜ਼ ਸਿੱਖੀ ਆ ਜਾਂ ਕਿਸੇ ਤੋਂ ਵਧੀਆ ਇਨਫੋਰਮੇਸ਼ਨ ਲਈ ਆ। ਕਹਿੰਦੇ ਫਿਰ ਜਦੋਂ ਤੁਸੀਂ ਸੌਂਦੇ ਹੋ ਫਿਰ ਤੁਹਾਡਾ ਬ੍ਰੇਨ ਉਹਨੂੰ ਰੀਵਾਇਰ ਕਰਦਾ ਇਨਫੋਰਮੇਸ਼ਨ ਨੂੰ ਰਾਤ ਨੂੰ। ਦੇਖੋ ਕਿੱਡੀ ਤਕੜੀ ਚੀਜ਼ ਆ, ਜੇ ਤੁਸੀਂ ਅੱਜ ਕੋਈ ਮੇਰੀ ਵੀਡੀਓ ਸੁਣ ਲਈ ਤਾਂ ਤੁਹਾਨੂੰ ਹੁਣ ਨਹੀਂ ਉਹ ਯਾਦ ਹੋਣੀ, ਰਾਤ ਨੂੰ ਜਦੋਂ ਤੁਸੀਂ ਸੌਂਦੇ ਹੋ ਉਦੋਂ ਉਹ ਰੀਵਾਇਰ ਹੁੰਦੀ ਆ, ਉਦੋਂ ਉਹ ਸਬਕੌਂਸ਼ੀਅਸ ਮਾਈਂਡ 'ਚ ਜਾਂਦੀ ਆ। ਕਈ ਵਾਰ ਤਾਂ ਹੀ ਤੁਹਾਨੂੰ ਸੁਪਨਾ ਵੀ ਆਉਂਦਾ ਰਾਤ ਨੂੰ ਪਹਿਲੀ ਇਨਫੋਰਮੇਸ਼ਨ ਦੇਖੀ ਦਾ। ਉਹੀ ਤੁਸੀਂ ਦਿਨੇ ਕਚਰਾ ਦੇਖ ਲਿਆ, ਤੁਹਾਡੇ ਦਿਮਾਗ ਨੇ ਰਾਤ ਰਾਤ ਨੂੰ ਉਹੀ ਫਿਰ ਦਿਮਾਗ 'ਚ ਫਿਰ ਫਿਰ ਆਦਤ ਬਣ ਜਾਂਦੀ ਆ, ਫਿਰ ਛੁੱਟਦੀ ਨਹੀਂ, ਠੀਕ ਆ। ਤਾਂ ਕਰਕੇ ਵਧੀਆ ਆਦਤਾਂ ਪਾਓ। ਅਤੇ ਹੁਣ ਜਿਹੜੀ ਹੋਰ ਲਾਈਫ ਸਟਾਈਲ ਦੇ ਵਿੱਚ ਤੁਸੀਂ ਸਨਲਾਈਟ, ਧੁੱਪ ਧੁੱਪ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਆਲਵੇਜ ਕਹਿੰਦਾ ਰਹਿੰਦਾ, ਹਫ਼ਤੇ 'ਚ ਜਿੰਨੇ ਟਾਈਮ ਵੀ ਧੁੱਪ ਨਿਕਲਦੀ ਆ ਦੇਖੋ, ਦੋ ਵਾਰ ਤਿੰਨ ਵਾਰ ਨਿਕਲਦੀ ਆ ਤਾਂ ਬੈਠੋ, ਸੂਰਜ ਚੜ੍ਹਦਾ ਦੇਖੋ, ਛਿਪਦਾ ਦੇਖੋ। ਜੇ ਮੇਰੇ ਤੋਂ ਤੁਸੀਂ ਪੁੱਛੋ, ਮੈਨੂੰ ਸਭ ਤੋਂ ਵੱਧ ਚਾਅ ਉਹ ਸੂਰਜ ਦੇਖਣ ਦਾ ਦੁਨੀਆ 'ਤੇ। ਜੇ ਤੁਸੀਂ ਮੇਰੇ ਤੋਂ ਪੁੱਛੇ ਪੁੱਛੇਂਗੇ ਕਿ ਤੈਨੂੰ ਸਭ ਤੋਂ ਬੈਸਟ ਚੀਜ਼ ਲੱਗਦੀ ਕੀ ਆ, ਮੈਨੂੰ ਸੂਰਜ ਛਿਪਣਾ ਅਤੇ ਦੇਖਣਾ, ਚੜ੍ਹਨਾ ਸਭ ਤੋਂ ਬੈਸਟ ਲੱਗਦਾ। ਉਦੋਂ ਉੱਤੇ ਮੇਰੇ ਲਈ ਕੁਛ ਨਹੀਂ ਹੈਗਾ, ਕੋਈ ਪੈਸਾ ਨਹੀਂ, ਕੋਈ ਲਗਜ਼ਰੀ ਲਾਈਫ ਨਹੀਂ ਜਾਂ ਕੁਛ ਵੀ। ਚਲੋ ਲਗਜ਼ਰੀ ਲਾਈਫ ਤਾਂ ਆਪਣੀ ਹੈ ਹੀ ਨਹੀਂ ਗੀ, ਆਪਾਂ ਸਿੰਪਲ ਰਹਿਣਾ ਪਸੰਦ ਕਰਦੇ ਹਾਂ। ਮਤਲਬ ਮੈਨੂੰ ਉਹ ਚਾਅ ਨਹੀਂ ਹੈਗਾ, ਮੈਂ ਇਹ ਨਹੀਂ ਕਹਿੰਦਾ ਮਾੜੀ ਚੀਜ਼ ਆ, ਆਪਣਾ ਆਪਣਾ ਚਾਅ ਹੁੰਦਾ। ਕਿਉਂਕਿ ਹੁਣ ਇੱਥੇ ਕਈ ਗੋਰਿਆਂ ਕੋਲ ਵਧੀਆ ਨੇ, ਆਪਣੀਆਂ ਕਾਰਾਂ ਕੂਰਾਂ ਰੱਖੀਆਂ ਇਹਨਾਂ ਨੇ, ਫਰਾਰੀ ਫਰੂਰੀ 'ਚ ਉਤਰ ਕੇ ਉਹ ਸਾਈਕਲ ਲੈ ਕੇ ਸਾਈਕਲ ਚਲਾਉਣ ਜਾਂਦੇ ਨੇ। ਆਪਣੇ ਆਪਣੇ ਸ਼ੌਂਕ ਨੇ, ਆਪਾਂ ਕਿਸੇ ਨੂੰ ਨਹੀਂ ਕਹਿੰਦੇ ਕਿਸੇ ਦਾ ਮਾੜਾ ਕਿਸੇ ਦਾ ਚੰਗਾ, ਪਰ ਇਹ ਚੀਜ਼ਾਂ ਕੁਦਰਤੀ ਚੀਜ਼ਾਂ ਨੇ, ਕੀ ਤੁਹਾਨੂੰ ਪਸੰਦ ਆਉਂਦਾ, ਕਿਉਂਕਿ ਇਹਨਾਂ ਦੇ ਹੈਲਥ ਨੂੰ ਬਹੁਤ ਬੈਨੀਫਿਟ ਨੇ। ਨੇਚਰ ਦੇਖਣਾ, ਘਾਹ ਘੂਹ 'ਤੇ ਤੁਰਨਾ, ਅੱਛਾ ਠੰਡੇ ਪਾਣੀ ਨਾਲ ਨਹਾਉਣਾ, ਠੰਡੇ ਪਾਣੀ ਨਾਲ ਨਹਾਉਣ ਨਾਲ ਵੀ ਤੁਸੀਂ ਤੁਹਾਡੀ ਡਿਪਰੈਸ਼ਨ ਬਹੁਤ ਡਾਊਨ ਜਾਂਦੀ ਆ। ਇਹ ਸਾਰੀਆਂ ਚੀਜ਼ਾਂ ਨੇ ਮੇਰੀ ਹੈਲਪ ਕਰੀ, ਮੈਂ ਤੁਹਾਨੂੰ ਤਾਂ ਦੱਸਦਾ। ਇੱਕ ਫਸਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਇੱਕ ਨਿਕਲਣ ਵਾਲੀਆਂ। ਨਿਕਲਣਾ ਕਦੋਂ ਆ? ਨੇਚਰ ਨੇ ਕੱਢਣਾ ਆਪਾਂ ਨੂੰ। ਫਸਾਂਗੇ ਕਿਵੇਂ ਆਪਾਂ? ਜਿਹੜੀ ਹੁਣ ਆਪਣੇ ਆਲੇ ਦੁਆਲੇ ਫੇਕ ਲਾਈਫ, ਇਹ 'ਚ ਫਸਾਂਗੇ। ਇੱਕ ਚੀਜ਼ ਦੇਖੋ ਤੁਸੀਂ, ਕਦੇ ਤੁਸੀਂ ਦਰਖਤਾਂ ਦੀਆਂ ਸਵੇਰੇ ਉੱਠ ਕੇ ਦਰਖਤਾਂ ਦੀਆਂ ਛਾਵਾਂ ਛੂਵਾਂ ਥੱਲੇ ਹਵਾ ਚੱਲਦੀ ਦੇਖਿਓ, ਪੰਛੀ ਬੋਲਦੇ ਦੇਖਿਓ, ਜਾਂ ਫਿਰ ਤੁਸੀਂ ਸ਼ਹਿਰਾਂ ਦੇ ਵਿੱਚ ਜਾ ਕੇ ਹਾਰਨ ਵੱਜਦੇ, ਜਾਂ ਫਿਰ ਇੱਥੇ ਕਈ ਵਾਰ ਲੋਕਾਂ ਨੇ ਰੌਲਾ ਜਿਹਾ ਪਾਉਣ ਵਾਲੀਆਂ ਕਾਰਾਂ ਹੁੰਦੀਆਂ ਨੇ ਜਾਂ ਮੋਟਰਸਾਈਕਲ ਦਾ ਰੌਲਾ ਜਿਹਾ ਪਾਉਂਦੇ ਨੇ, ਉਹ ਉਹ ਆਵਾਜ਼ ਤੁਹਾਨੂੰ ਇਰੀਟੇਟ ਕਰਦੀ ਆ, ਕਿਉਂਕਿ ਉਹ ਆਵਾਜ਼ ਤੁਹਾਡੀ ਬਾਡੀ ਨੂੰ ਪਸੰਦ ਨਹੀਂ, ਤੁਹਾਡੀ ਬਾਡੀ ਨੂੰ ਆਵਾਜ਼ ਪਸੰਦ ਨੇਚਰ ਦੀ। ਤਾਂ ਕਰਕੇ ਇੱਧਰਲੀਆਂ ਚੀਜ਼ਾਂ ਆਪਾਂ ਨੂੰ ਸਦਾ ਬਚਾਉਂਦੀਆਂ ਨੇ, ਦੂਜੀਆਂ ਚੀਜ਼ਾਂ ਆਪਾਂ ਨੂੰ ਫਸਾਉਂਦੀਆਂ ਨੇ। ਜੇ ਬੈਲੈਂਸ ਵੀ ਕਰ ਲਵੋ, ਮੈਂ ਇਹ ਨਹੀਂ ਕਹਿੰਦਾ ਵੀ ਹੁਣ ਪਹਾੜਾਂ 'ਚ ਚਲੇ ਜਾਈਏ ਆਪਾਂ, ਮੈਂ ਕਹਿੰਦਾ ਵੀ ਜੇ ਬੈਲੈਂਸ ਵੀ ਕਰ ਲਈ ਤਾਂ ਵੀ ਵਧੀਆ, ਵੀ ਜਿੰਨਾ ਕੁ ਆਹ ਕੁਛ ਕਰਦੇ ਹਾਂ, ਕਿਉਂਕਿ ਹੁਣ ਚਲੋ ਜ਼ਿੰਦਗੀ ਐਡਵਾਂਸ ਹੋ ਰਹੀ ਹੈ, ਸਾਰਾ ਕੁਛ ਹੋਣਾ ਹੀ ਆ, ਪਰ ਨਾਲ ਦੀ ਨਾਲ ਜੜ੍ਹਾਂ ਨਾਲ ਵੀ ਜੁੜ ਕੇ ਰੱਖੀਏ ਰਹੀਏ। ਅਤੇ ਜਿਹੜੀ ਸਲੀਪ ਆ, ਆਪਣੀ ਸਲੀਪ ਵਧਾ ਲਈਏ। ਜੇ ਕਿਸੇ ਦਾ ਕੰਮ ਕਾਰ ਜ਼ਿਆਦਾ ਜਿੱਥੇ ਟਾਈਮ ਲੱਗਦਾ, ਦਿਨੇ ਅੱਧਾ ਘੰਟਾ ਸੌ ਲਓ ਜਾਂ ਘੰਟਾ ਨੈਪ ਲੈ ਲਓ। ਹੁਣ ਕਹਿਣਗੇ ਸਾਡੇ ਕੋਲ ਤਾਂ ਟਾਈਮ ਨਹੀਂ, ਪਰ ਜੇ ਸੋਸ਼ਲ ਮੀਡੀਆ ਦੇਖ ਲਈਏ, ਜੇ ਆਈਫੋਨ 'ਤੇ ਦੇਖ ਲਈਏ ਸੋਸ਼ਲ ਮੀਡੀਆ ਟਾਈਮ, ਬੈਠੇ ਬੈਠੇ ਸੋਫੇ 'ਤੇ ਆਪਾਂ ਘੰਟਾ ਲਾ ਦਿੰਦੇ ਹਾਂ, ਤਾਂ ਕਰਕੇ ਉਹ ਘੰਟਾ ਸੌ ਲੈਂਦੇ, ਨੈਪ ਲੈ ਲੈਂਦੇ ਤੁਸੀਂ, ਤਾਂ ਕਿੱਥੇ ਤੁਹਾਡੇ ਬ੍ਰੇਨ ਦੀ ਰਿਕਵਰੀ ਜਾਣੀ ਸੀਗੀ। ਪਰ ਸੌਣਾ ਹੈ ਨਹੀਂ, ਸੌ ਕੇ ਤਾਂ ਟਾਈਮ ਵੇਸਟ ਆ। ਜਾਗ ਕੇ ਵੀ ਕਿਹੜਾ ਫਿਰ ਕੁਛ ਕਰ ਕਰਦੇ ਆ, ਉਹ ਵੀ ਟਾਈਮ ਵੇਸਟ ਆ। ਜਿਹੜਾ ਬੰਦਾ ਕੋਈ ਤਕੜੇ ਕੰਮ ਕਰਦਾ, ਉਹ ਤਾਂ ਕਹਿ ਦੇਵੇ ਵੀ ਭਾਈ ਮੈਂ ਤਾਂ ਆਹ ਕਰਦਾ ਸੀ, ਮੈਂ ਤਾਂ ਤਾਂ ਜਾਗਦਾ। ਜੇ ਉਹੀ ਜਾਗੀ ਜਾਂਦੇ ਆ, ਕਰਦੇ ਵੀ ਕੁਛ ਨਹੀਂ, ਫਿਰ ਤਾਂ ਘੰਟਾ ਸੌਂ ਹੀ ਲਓ। ਮੈਡੀਟੇਸ਼ਨ ਕਰ ਸਕਦੇ ਹੋ, ਪਾਠ ਕਰ ਸਕਦੇ ਹੋ, ਮੈਡੀਟੇਸ਼ਨ, ਬਰੀਥਿੰਗ ਐਕਸਰਸਾਈਜ਼ਾਂ, ਸਾਹ ਲੈ ਲਓ, ਖਿੱਚ ਲਓ, ਸਰਚ ਕਰ ਲਿਓ Harrymander ਮੈਡੀਟੇਸ਼ਨ, ਉੱਤੇ ਆਪਣੀ ਵੀਡੀਓ ਆਣੀ ਨੇ YouTube 'ਤੇ। ਹੁਣ ਇਹ ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਕਿਉਂ ਕਰੀਆਂ ਨੇ? ਕਿਉਂਕਿ ਮੈਂ ਸ਼ੁਰੂ ਦੇ ਵਿੱਚ ਹੀ ਕਹਿ ਤਾ ਸੀ ਕਿ ਜਿਹੜਾ ਬ੍ਰੇਨ ਆਪਣਾ, ਇਹੀ ਸਭ ਕੁਛ ਆ, ਇਹਨੂੰ ਕੋਈ ਸਿੱਧੀ ਦਾ ਫੀਡ ਪਾਉਣਾ ਨਹੀਂ ਰਹੇ, ਥੱਲੇ ਹੀ ਆਉਣਾ ਸਾਰਾ ਕੁਛ ਇਹਦੇ ਤੱਕ। ਖਾਣ ਪੀਣ, ਵਾਤਾਵਰਨ, ਹਵਾ ਪਾਣੀ, ਉਹ ਫਿਰ ਕਿੱਥੇ ਆ? ਉਹ ਆਪਣੇ ਹੱਥਾਂ 'ਚ ਆ। ਆਪਾਂ ਹੱਥਾਂ ਨਾਲ ਚੱਕ ਕੇ ਮੂੰਹ 'ਚ ਪਾਉਂਦੇ ਕੀ ਆ, ਕਰਦੇ ਕੀ ਆ? ਇਹਨੇ ਆਪ ਥੋੜ੍ਹਾ ਵੀ ਆ ਇਕੱਲਾ ਦਿਮਾਗ ਭੱਜਣ ਚਲੇ ਚੱਲੂਗਾ। ਇਹਨੂੰ ਸਹੀ ਰੱਖਣ ਲਈ ਆਪ ਆਦਤ ਬਣਾਉਣੀ ਪੈਂਦੀ ਕਿ ਚੱਲ ਭੱਜਣ ਚੱਲੀਏ। ਹੁਣ ਭੱਜ ਕੇ ਕੀ ਹੋਊਗਾ? ਇਹਦੀ ਹੈਲਥ ਸਹੀ ਹੋਊਗੀ। ਇਹਨੇ ਤਾਂ ਨਹੀਂ ਭੱਜਣਾ, ਇਹ ਤਾਂ ਨਹੀਂ ਲੱਤਾਂ ਲੱਗੀਆਂ, ਲੱਤਾਂ ਤਾਂ ਆਪਣੇ ਲੱਗੀਆਂ ਨੇ। ਆਦਤ ਬਣਾ ਲਓ, ਰਨਿੰਗ ਕਰਨ ਜਾਓ, ਕੋਈ ਐਕਸਰਸਾਈਜ਼ ਕਰਨ ਜਾਓ, ਫੈਮਿਲੀ ਨਾਲ ਇੱਕ ਅੱਧਾ ਦਿਨ ਕੰਮ ਕਰਦੇ ਹੋ, ਮਹੀਨੇ 'ਚ ਇੱਕ ਦੋ ਵਾਰ ਘੁੰਮਣ ਜਾਓ, ਨੇਚਰ ਦੇਖੋ, ਅਤੇ ਜੋ ਜਿਹੜੀਆਂ ਸਾਰੀਆਂ ਮੈਂ ਗੱਲਾਂ ਕਹੀਆਂ ਨੇ ਇਹਨਾਂ ਨੂੰ ਫੋਲੋ ਅਪ, ਫਿਰ ਨਹੀਂ ਦੱਬਦੇ ਤੁਸੀਂ, ਠੀਕ ਆ। ਹੁਣ ਆਪਾਂ ਮਿਲਦੇ ਨੈਕਸਟ ਮੰਥ 'ਚ। Harrymander, ਵਾਹਿਗੁਰੂ ਮਿਹਰ ਕਰੇ, ਲਵ you all.